ਅੜਿੱਲ। ਸੁਣੈ ਗੁੰਗ ਜੋ ਯਾਹਿ ਸੋ ਰਸਨਾ ਪਾਵਈ।
ਜਾਹਿ ਨਹੀਂ ਬੋਲਣਾ, ਯਾਹਿ, ਯੱਯਾ ਬੋਲਣਾ ਹੈ। ਸੁਣੈ ਗੁੰਗ ਜੋ ਯਾਹਿ, ਇੱਥੇ ਵਿਸਰਾਮ, ਸੋ ਰਸਨਾ ਪਾਵਈ।
ਸੁਣੈ ਮੂੜ ਚਿਤ ਲਾਇ ਚਤੁਰਤਾ ਆਵਈ।
ਚਤੁਰਤਾ, ਤੱਤੇ ਔਂਕੜ ਬੋਲਣਾ ਹੈ। ਸੁਣੈ ਮੂੜ ਚਿਤ ਲਾਇ ਚਤੁਰਤਾ ਆਵਈ।
ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ।
ਇਹ ਦੂਖ ਦਰਦ, ਦੂਖ ਦਰਦ ਭਉ, ਇੱਥੇ ਵਿਸਰਾਮ। ਨਿਕਟ ਨਾ ਤਿਨ ਨਰ ਕੇ ਰਹੈ, ਇਸ ਤਰ੍ਹਾਂ ਬੋਲਣਾ ਹੈ। ਨਿਕਟ ਨਾ, ਇੱਥੇ ਥੋੜ੍ਹਾ ਜਿਹਾ ਠਹਿਰਾ, ਤਿੰਨ ਨਰ ਇਕੱਠਾ ਨਹੀਂ ਬੋਲ ਦੇਣਾ, ਤਿੰਨ ਦੇ ਪਿੱਛੇ ਵੀ ਨੰਨਾ ਹੈ, ਨਰ ਦੇ ਅੱਗੇ ਵੀ ਨੰਨਾ ਹੈ, ਮਿਕਸ ਨਹੀਂ ਕਰ ਦੇਣਾ। ਨਿਕਟ ਨਾ ਤਿਨ ਨਰ ਕੇ ਰਹੈ, ਕੇ ਰਹੈ ਇਕੱਠਾ ਨਹੀਂ ਬੋਲਣਾ।
ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ।
ਹੋ ਤੇ ਥੋੜ੍ਹਾ ਜਿਹਾ ਠਹਿਰਾ ਦੇ ਕੇ ਬੋਲਣਾ, ਹੋ ਜੋ ਯਾ ਕੀ, ਯਾ ਕੀ ਬੋਲਣਾ, ਜਾ ਕੀ ਨਹੀਂ ਬੋਲਣਾ। ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ, ਇਸ ਤਰ੍ਹਾਂ ਬੋਲਣਾ।
ਚੌਪਈ।
ਇਹ ਵੀ ਏਕ ਬਾਰ ਚੌਪਈ ਕੋ ਕਹੈ, ਫਿਰ ਠਹਿਰਾ ਦੇ ਕੇ ਬੋਲਣਾ, ਕਿਤੇ ਨਾਲ ਹੀ ਨਹੀਂ ਬੋਲ ਦੇਣਾ, ਏਕ ਬਾਰ ਚੌਪਈ ਕੋ ਕਹੈ ਚੌਪਈ। ਇਸ ਕਰਕੇ ਸਹੀ ਉਚਾਰਨ ਕਰਨਾ ਹੈ। ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ, ਫਿਰ ਬੋਲਣਾ ਚੌਪਈ।
ਸੰਬਤ 17 ਸਹਸ ਭਣਿਜੈ।
ਚਾਲ ਅਨੁਸਾਰ 17 ਤੇ ਵਿਸਰਾਮ ਹੈ, ਉਂਝ ਇਸ ਤਰ੍ਹਾਂ ਵੀ ਆਪਾਂ ਸਹੀ ਬਣਦਾ ਹੈ, ਸੰਬਤ 17 ਸਹਸ ਭਣਿਜੈ।
ਅਰਧ ਸਹਸ ਫੁਨ ਤੀਨ ਕਹੀਜੈ।
ਅਰਧ ਸਹਸ, ਇੱਥੇ ਵਿਸਰਾਮ, ਫੁਨ, ਇੱਥੇ ਥੋੜ੍ਹਾ ਠਹਿਰਾ ਦੇ ਕੇ, ਤੀਨ ਕਹੀਜੈ, ਜੱਜੇ ਦੇ ਨਾਲ ਹੀ ਬੋਲਣਾ, ਕਹੀਜੈ, ਝੱਜਾ ਨਾ ਬੋਲਿਆ ਜਾਵੇ।
ਭਾਦਰਵ ਸੁਦੀ ਅਸ਼ਟਮੀ ਰਵ ਵਾਰਾ।
ਭਾਦਰਵ ਸੁਦੀ ਅਸ਼ਟਮੀ, ਇੱਥੇ ਵਿਸਰਾਮ, ਰਵ ਵਾਰਾ, ਇਹ ਵੱਖਰਾ ਪਾਠ ਬੋਲਣਾ ਹੈ।
ਤੀਰ ਸਤਦਰਵ ਗ੍ਰੰਥ ਸੁਧਾਰਾ।
ਹਾਂਜੀ, ਸੁਧਾਰਾ ਬੋਲਣਾ ਹੈ, ਸਧਾਰਾ ਨਹੀਂ ਬੋਲਣਾ।
ਇਤ ਸ੍ਰੀ ਚਰਿਤ੍ਰੋਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ 405 ਚਰਿੱਤਰ ਸਮਾਪਤ। ਮਸਤ ਸੁਭ ਮਸਤ।
ਇਤ, ਇਹ ਪੋਲਾ ਬੋਲਣਾ ਹੈ, ਸ੍ਰੀ ਚਰਿਤ੍ਰੋਪਖਿਆਨੇ, ਇਤ ਸ੍ਰੀ ਚਰਿਤ੍ਰੋਪਖਿਆਨੇ ਤ੍ਰਿਆ ਚਰਿਤਰੇ, ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ 405 ਚਰਿੱਤਰ ਸਮਾਪਤ। ਪਾਂਚ ਦੇ ਪਿੱਛੇ ਵੀ ਚੱਚਾ ਹੈ, ਅੱਗੇ ਚਰਿੱਤਰ ਦੇ ਅੱਗੇ ਵੀ ਚੱਚਾ ਹੈ, ਦੋਵੇਂ ਚੱਚੇ ਬੋਲਣੇ ਆ, ਕਿਤੇ ਇੱਕ ਚੱਚਾ ਰਹਿ ਹੀ ਨਾ ਜਾਵੇ। 405 ਚਰਿੱਤਰ ਸਮਾਪਤ, ਇੱਥੇ ਠਹਿਰਾ ਦੇ ਕੇ, ਮਸਤ ਸੁਭ ਮਸਤ। ਇਸੇ ਤਰ੍ਹਾਂ ਹੀ ਸੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ ਹੈ ਔਰ ਕਰਨਾ ਹੈ।
ਇਤ ਸ੍ਰੀ ਚਰਿਤਰੋਪਖਿਆਨੇ ਤ੍ਰਿਆ ਚਰਿਤਰੇ ਮੰਤਰੀ ਭੂਪ ਸੰਵਾਦੇ 405 ਚਰਿੱਤਰ ਸਮਾਪਤ ਮਸਤ ਸੁਭ ਮਸਤ।
ਅਫਜੂ।
ਹਾਂਜੀ।
ਦੋਹਰਾ।
ਅਫਜੂ ਅੱਗੇ ਚੱਲਦਾ ਹੈ ਪਾਠ।
ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ।
ਦਾਸ ਜਾਨ ਕਰ ਦਾਸ ਪਰ, ਇੱਥੇ ਵਿਸਰਾਮ, ਕੀਜੈ ਕਿਰਪਾ ਅਪਾਰ, ਪਾਰ ਨਹੀਂ ਬੋਲਣਾ, ਅਪਾਰ ਬੋਲਣਾ ਹੈ।
ਆਪ ਹਾਥ ਦੈ ਰਾਖ ਮੋਹਿ, ਮਨ ਕਰਮ ਬਚਨ ਵਿਚਾਰ।
ਆਪ ਹਾਥ ਦੈ, ਇੱਥੇ ਥੋੜ੍ਹਾ ਠਹਿਰਾਅ ਦੇ ਕੇ, ਰਾਖ ਮੋਹਿ, ਇੱਥੇ ਵਿਸਰਾਮ। ਮਨ ਕਰਮ, ਇਹ ਕਰਮ ਬੋਲਣਾ, ਕਰਮ ਨਹੀਂ ਕਹਿਣਾ, ਮਨ ਕਰਮ ਨਹੀਂ ਬੋਲਣਾ, ਚਰਨਾਂ ਚ ਰਾਰਾ ਹੈ। ਮਨ ਕਰਮ ਬਚਨ ਵਿਚਾਰ, ਇਹ ਵਿਚਾਰ ਨਹੀਂ ਬੋਲਣਾ, ਵਿਚਾਰ ਉਚਾਰਨ ਕਰਨਾ ਹੈ।
ਚੌਪਈ। ਮੈਂ ਨ ਗਨੇਸਹਿ ਪ੍ਰਿਥਮ ਮਨਾਊਂ।
ਇਹ ਮੈਨਾ ਨਹੀਂ ਕਹਿਣਾ, ਮੈਨਾ ਪੰਛੀ ਦਾ ਵਾਚਕ ਹੈ, ਇਸ ਕਰਕੇ ਮੈਂ ਤੇ ਯਮਕ ਲਾ ਕੇ, ਮੈਂ ਨਾ ਗਨੇਸਹਿ, ਇੱਥੇ ਵਿਸਰਾਮ, ਮੈਂ ਨਾ ਗਨੇਸਹਿ ਪ੍ਰਿਥਮ ਮਨਾਊਂ, ਨੰਨੇ ਦੇ ਕੰਨੇ ਦੇ ਉੱਤੇ ਬਿੰਦੀ ਨਹੀਂ ਲਾਉਣੀ, ਊਂ ਪਦ ਦੇ ਊੜੇ ਦੁਲੈਂਕੜ ਨਾਲ ਬਿੰਦੀ, ਮਨਾਊਂ ਬੋਲਣਾ ਹੈ।
ਕਿਸਨ ਬਿਸਨ ਕਬਹੂੰ ਨਹਿ ਧਿਆਊਂ।
ਇਹ ਵੀ ਧਿਆ, ਆਂ ਤੇ ਬਿੰਦੀ ਨਹੀਂ ਲਾਉਣੀ। ਕਿਸਨ ਬਿਸਨ ਕਬਹੂੰ ਨਹਿ ਧਿਆਊਂ, ਮਨਾਊਂ, ਧਿਆਊਂ, ਇਹ ਮਿਹਨਤ ਕਰਨੀ ਹੈ ਇਹਨਾਂ ਪਦਾਂ ਦੀ।
ਕਾਨ ਸੁਨੇ ਪਹਿਚਾਨ ਨ ਤਿਨ ਸੋ।
ਕਾਨ ਸੁਨੇ, ਕਾਨ ਪੋਲਾ ਹੀ ਬੋਲਣਾ, ਕਾਨ ਸੁਨੇ ਪਹਿਚਾਨ ਨ ਤਿਨ ਸੋ। ਪਹਿਚਾਨ ਨਾ, ਕਿਤੇ ਦੋ ਨੰਨੇ ਰਹਿ ਹੀ ਨਾ ਜਾਣ, ਪਹਿਚਾਨ ਦੇ ਪਿੱਛੇ ਵੀ ਨੰਨਾ ਹੈ। ਪਹਿਚਾਨ ਨਾ ਤਿਨ ਸੋ।
ਲਿਵ ਲਾਗੀ ਮੋਰੀ ਪਗ ਇਨ ਸੋ।
ਲਿਵ ਲਾਗੀ ਮੋਰੀ, ਇੱਥੇ ਵਿਸਰਾਮ, ਪਗ ਪੋਲਾ ਬੋਲਣਾ ਹੈ, ਇਨ ਸੋ।
ਮਹਾਕਾਲ ਰਖਵਾਰ ਹਮਾਰੋ।
ਮਹਾਕਾਲ, ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਵਾਚਕ ਹੈ। ਕਾਲ ਦਾ ਵੀ ਕਾਲ ਕਰਨ ਵਾਲੀ ਜੋ ਸ਼ਕਤੀ ਹੈ, ਉਸ ਨੂੰ ਕਹਿੰਦੇ ਆ ਮਹਾਕਾਲ, ਉਹ ਹੈ ਵਾਹਿਗੁਰੂ। ਮਹਾਕਾਲ ਰਖਵਾਰ ਹਮਾਰੋ।
ਮਹਾਲੋਹ ਮੈਂ ਕਿੰਕਰ ਥਾਰੋ।
ਮਹਾ ਪਾਠ ਮੁੱਖ ਪਾਠ ਹੈ, ਬਿੰਦੀ ਤੋਂ ਰਹਿਤ। ਮਹਾਲੋਹ, ਲੋਹੋ ਨਹੀਂ ਕਹਿਣਾ, ਮਹਾਲੋਹ ਮੈਂ ਕਿੰਕਰ ਥਾਰੋ।
ਆਪਣਾ ਜਾਨ ਕਰੋ ਰਖਵਾਰ।
ਆਪਣਾ ਜਾਨ ਤੇ ਵਿਸਰਾਮ ਠੀਕ ਹੈ, ਕਰੋ ਰਖਵਾਰ।
ਬਾਹ ਗਹੇ ਕੀ ਲਾਜ ਵਿਚਾਰ।
ਇਹ ਬਾਹ ਪਾਠ ਹੀ ਮੁੱਖ ਪਾਠ ਹੈ। ਕਈਆਂ ਨੇ ਬਾਹ ਹੀ ਛਾਪਿਆ, ਉਹ ਦੂਸਰਾ ਪਾਠ ਹੈ। ਬਾਹ ਗਹੇ ਕੀ ਲਾਜ ਵਿਚਾਰ, ਇਸ ਤਰ੍ਹਾਂ ਹੀ ਮਹਾਂਪੁਰਸ਼ਾਂ ਨੇ ਗੁਟਕਾ ਸਾਹਿਬ ਜੀ ਦੇ ਵਿੱਚ ਪਾਠ ਛਾਪਿਆ ਹੈ।
ਆਪਣਾ ਜਾਨ ਮੁਝੈ ਪ੍ਰਤਿਪਰੀਐ।
ਆਪਣਾ ਜਾਨ, ਇੱਥੇ ਵਿਸਰਾਮ।
ਮੁਝੈ ਪ੍ਰਿਤਪਰੀਐ ਪਾਠ, ਪ੍ਰਤਪਰੀਐ ਨਹੀਂ ਬੋਲਣਾ, ਪ੍ਰਿਤਪਰੀਐ ਹੀ ਬੋਲਣਾ ਹੈ।
ਚੁਨ ਚੁਨ ਸਤਰ ਹਮਾਰੇ ਮਰੀਐ।
ਚੁਨ ਚੁਨ, ਇੱਥੇ ਵਿਸਰਾਮ, ਸਤਰ ਹਮਾਰੇ ਮਰੀਐ। ਸਤਰ ਦੇ ਕਈਆਂ ਨੇ ਤੱਤੇ ਦੇ ਚਰਨਾਂ 'ਚ ਰਾਰਾ ਔਰ ਔਂਕੜ ਛਾਪਿਆ, ਔਂਕੜ ਤੋਂ ਰਹਿਤ ਹੀ ਮੁੱਖ ਪਾਠ ਹੈ। ਸਤਰ, ਚੁਨ ਚੁਨ ਸਤਰ ਹਮਾਰੇ ਮਰੀਐ।
ਦੇਗ ਤੇਗ ਜਗ ਮੈਂ ਦੋਊ ਚੱਲੈ।
ਚੱਲੈ ਕੱਸ ਕੇ ਬੋਲਣਾ ਹੈ। ਦੇਗ ਤੇਗ ਨਖੇਰ ਕੇ ਪੜ੍ਹਨੇ ਆ ਪਦ। ਦੇਗ ਤੇਗ ਜਗ ਮੈਂ ਦੋ, ਇਹ ਦੋ ਬੋਲਣਾ ਹੈ, ਚੱਲੈ।
ਰਾਖ ਆਪ ਮੋਹਿ ਔਰ ਨ ਦਲੈ।
ਦੇਗ ਵੀ ਚੱਲੇ ਮਹਾਰਾਜ, ਹੇ ਵਾਹਿਗੁਰੂ ਜੀ, ਲੰਗਰ ਵੀ ਚੱਲੇ, ਭੁੱਖਾ ਪਿਆਸਾ ਗੁਰੂ ਕੇ ਲੰਗਰ ਵਿੱਚ ਪ੍ਰਸ਼ਾਦਾ ਛਕੇ। ਤੇ ਦੁਸ਼ਟਾਂ ਨੂੰ ਸੋਧਣ ਵਾਸਤੇ ਤੇਗ ਵੀ ਮਹਾਰਾਜ ਚਾਹੀਦੀ ਹੈ, ਧਰਮ ਵੀ ਚਾਹੀਦਾ ਮਹਾਰਾਜ, ਰਾਜਨੀਤੀ ਵੀ, ਦੋਵੇਂ ਪੱਖ ਚੱਲਦੇ ਰਹਿਣ। ਦੇਗ ਤੇਗ ਜਗ ਮੈਂ ਦੋਊ ਚੱਲੈ, ਰਾਖ ਆਪ, ਇੱਥੇ ਵਿਸਰਾਮ, ਮੋਹਿ ਔਰ ਨਾ ਦਲੈ। ਇਹ ਦਲੈ ਪੋਲਾ ਬੋਲਣਾ ਹੈ, ਚੱਲੈ ਥੋੜ੍ਹਾ ਕੱਸ ਕੇ ਬੋਲਣਾ ਹੈ, ਇਹਨੂੰ ਦੱਲੈ ਨਹੀਂ ਬੋਲਣਾ।
ਤੁਮ ਮਮ ਕਰਹੁ ਸਦਾ ਪ੍ਰਤਪਾਰਾ।
ਤੁਮ ਤੇ ਯਮਕ ਲਾ ਕੇ ਦੋਵੇਂ ਮੰਮੇ, ਤੁਮ ਮਮ ਕਰਹੁ, ਮਮ ਨਹੀਂ ਬੋਲਣਾ, ਮਮ ਪੋਲਾ ਬੋਲਣਾ। ਤੁਮ, ਤੁਮਮ ਇਸ ਤਰ੍ਹਾਂ ਨਹੀਂ ਬੋਲ ਦੇਣਾ। ਤੁਮ ਮਮ ਕਰਹੁ, ਤੁਸੀਂ ਮੇਰੀ ਕਰੋ ਜੀ, ਸਦਾ ਪ੍ਰਤਪਾਰਾ, ਹਮੇਸ਼ਾ ਵਾਸਤੇ ਪਾਲਣਾ ਪੋਸ਼ਣਾ ਕਰੋ। ਤੁਮ ਮਮ ਕਰਹੁ ਸਦਾ ਪ੍ਰਤਪਾਰਾ।
ਤੁਮ ਸਾਹਿਬ ਮੈਂ ਦਾਸ ਤਿਹਾਰਾ।
ਤੁਮ ਸਾਹਿਬ, ਤੁਸੀਂ ਮਹਾਰਾਜ ਮਾਲਕ ਹੋ। ਸਾ ਸਾਰਿਆਂ ਦੇ, ਹ ਕੀ ਹਿਰਦੇ ਵਿੱਚ, ਬ ਕੀ ਬਸੇ ਹੋਏ ਹੋ, ਸਾਰਿਆਂ ਦੇ ਹਿਰਦੇ ਵਿੱਚ ਵਸੇ ਹੋਏ ਹੋ। ਮੈਂ ਦਾਸ ਤਿਹਾਰਾ, ਮੈਂ ਆਪ ਜੀ ਦਾ ਦਾਸ ਹਾਂ, ਮੈਂ ਸੇਵਕ ਹਾਂ।
ਜਾਨ ਆਪਣਾ ਮੁਝੈ ਨਿਵਾਜ।
ਆਪਣਾ ਐੜੇ ਕੰਨੇ ਦੇ ਨਾਲ ਬੋਲਣਾ ਹੈ, ਜਾਨ ਆਪਣਾ ਮੁਝੈ ਨਿਵਾਜ।
ਆਪ ਕਰੋ ਹਮਰੇ ਸਭ ਕਾਜ।
ਕਰੋ ਪਦ ਤੇ ਵਿਸਰਾਮ ਹੈ।
ਤੁਮ ਹੋ ਸਭ ਰਾਜਨ ਕੇ ਰਾਜਾ।
ਇਹ ਤੁਮ ਹੋ, ਇੱਥੇ ਵਿਸਰਾਮ ਲਾਉਣਾ ਹੈ। ਸਭ ਰਾਜਨ ਕੇ ਰਾਜਾ, ਤੁਸੀਂ ਸਾਰੇ ਰਾਜਿਆਂ ਦੇ ਵੀ ਰਾਜੇ ਹੋ, ਮਹਾਰਾਜੇ ਹੋ। ਹਾਂਜੀ, ਤੁਮ ਹੋ ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ।
ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰਹੁ ਮੋਹਿ।
ਦਾਸ ਜਾਨ ਕਰ, ਇੱਥੇ ਵਿਸਰਾਮ ਲਾ ਦਿਓ।
ਕਿਰਪਾ ਕਰਹੁ ਮੋਹਿ, ਕਰਹੁ ਹਾਹੇ ਹੂੜਾ ਨਹੀਂ ਬੋਲਣਾ, ਕਿਰਪਾ ਕਰਹੁ ਮੋਹਿ ਤੇਜ਼ੀ ਦੇ ਨਾਲ, ਕਿਰਪਾ ਕਰਹੁ ਮੋਹਿ।
ਹਾਰ ਪਰਾ ਮੈਂ ਆਨ ਦਵਾਰ ਤੋਹਿ।
ਹਾਰ ਪਰਾ ਮੈਂ ਆਨ ਦੁਆਰ, ਦੁਆਰ ਬੋਲਣਾ, ਦੱਦੇ ਔਂਕੜ ਐੜੇ ਕੰਨਾ ਰਾਰਾ, ਮੈਂ ਆਨ ਦੁਆਰ ਤੋਹਿ।
ਆਪਣਾ ਜਾਨ ਕਰੋ ਪ੍ਰਤਪਾਰਾ।
ਆਪਣਾ ਜਾਨ ਤੇ ਵਿਸਰਾਮ ਲਾਉਣਾ ਹੈ, ਆਪਣਾ ਜਾਨ ਕਰੋ ਪ੍ਰਤਪਾਰਾ।
ਤੁਮ ਸਾਹਿਬ ਮੈਂ ਕਿੰਕਰ ਥਾਰਾ।
ਤੁਮ ਸਾਹਿਬ, ਇੱਥੇ ਵਿਸਰਾਮ। ਮੈਂ, ਇਹ ਕਈਆਂ ਨੇ ਬਿੰਦੀ ਦੁਲਾਵਾਂ ਦੇ ਨਾਲ ਛਾਪੀ ਹੈ, ਬਿੰਦੀ ਤੋਂ ਰਹਿਤ ਪਾਠ ਹੈ। ਮੈਂ ਕਿੰਕਰ ਥਾਰਾ, ਇਸ ਤਰ੍ਹਾਂ ਸ਼ੁੱਧ ਹੈ।
ਦਾਸ ਜਾਨ ਦੈ ਹਾਥ ਉਬਾਰੋ।
ਦਾਸ ਜਾਨ, ਇੱਥੇ ਵਿਸਰਾਮ ਯਾਦ ਰੱਖਣਾ ਹੈ। ਦੈ ਹਾਥ ਉਬਾਰੋ, ਬੱਬੇ ਦੇ ਨਾਲ ਉਚਾਰਨ ਕਰਨਾ, ਉਬਾਰੋ ਨਹੀਂ ਕਹਿਣਾ।
ਹਮਰੇ ਸਭ ਬੈਰੀਅਨ ਸੰਘਾਰੋ।
ਇਹ ਹਮਰੇ ਪਦ ਤੇ ਹੀ ਵਿਸਰਾਮ ਹੈ।
ਪ੍ਰਥਮ ਧਰੋ ਭਗਵਤ ਕੋ ਧਿਆਨਾ।
ਕਈਆਂ ਨੇ ਪ੍ਰਿਥਮ ਪਾਠ ਛਾਪਿਆ, ਉਹ ਦੂਸਰਾ ਹੈ, ਪ੍ਰਥਮ ਮੁੱਖ ਪਾਠ ਹੈ। ਪ੍ਰਥਮ ਧਰੋ ਭਗਵਤ ਕੋ ਧਿਆਨਾ।
ਬਹੁਰ ਕਰੋ ਕਬਿਤਾ ਬਿਧ ਨਾਨਾ।
ਇਹ ਕਰੋ ਬਿੰਦੀ ਤੋਂ ਰਹਿਤ ਮੁੱਖ ਪਾਠ ਹੈ, ਕਈਆਂ ਨੇ ਬਿੰਦੀ ਦੇ ਨਾਲ ਛਾਪਿਆ, ਉਹ ਦੂਸਰਾ ਪਾਠ ਹੈ। ਬਹੁਰ ਕਰੋ, ਇੱਥੇ ਵਿਸਰਾਮ। ਕਵਿਤਾ, ਕਵਿਤਾ ਬੋਲਣਾ, ਕਬਿਤਾ ਨਹੀਂ ਬੋਲਣਾ। ਕਵਿਤਾ ਬਿਧ ਨਾਨਾ।
ਕਿਸਨ ਜਥਾ ਮਤ ਚਰਿੱਤਰ ਉਚਾਰੋ।
ਮਹਾਂਪੁਰਸ਼ਾਂ ਨੇ ਕਿਸਨ ਪਾਠ ਹੀ ਗੁਟਕੇ ਸਾਹਿਬ ਵਿੱਚ ਛਾਪਿਆ ਹੈ, ਦੂਸਰਾ ਪਾਠ ਕ੍ਰਿਸ਼ਨ ਵੀ ਹੈ। ਕਿਸਨ ਜਥਾ ਮਤ, ਜਥਾ ਮਤ ਸੰਬੰਧਕ ਪਾਠ ਹੈ। ਕਿਸਨ ਜਥਾ ਮਤ, ਇੱਥੇ ਵਿਸਰਾਮ, ਚਰਿੱਤਰ ਉਚਾਰੋ।
ਚੂਕ ਹੋਏ ਕਬ ਲੇਹੁ ਸੁਧਾਰੋ।
ਚੂਕ ਹੋਏ, ਇੱਥੇ ਵਿਸਰਾਮ, ਕਬ, ਇੱਥੇ ਯਮਕ ਲਾ ਕੇ, ਲੇਹੁ ਸੁਧਾਰੋ।
ਕਬ ਬਾਚ ਦੋਹਰਾ।
ਕਈਆਂ ਨੇ ਇੱਥੇ ਕਬਿਓ ਬਾਚ ਇਸ ਤਰ੍ਹਾਂ ਪਾਠ ਛਾਪਿਆ ਹੈ, ਊੜੇ ਔਂਕੜ ਲਾ ਕੇ, ਪਰ ਮੁੱਖ ਪਾਠ ਹੈ ਕਬ ਬਾਚ, ਕੱਕਾ ਬੱਬੇ ਸਿਹਾਰੀ, ਅੱਗੇ ਹੈ ਬੱਬੇ ਕੰਨਾ ਚੱਚਾ, ਕਬ ਬਾਚ ਦੋਹਰਾ। ਇਹਨੂੰ ਦੋਹਰਾ ਨਹੀਂ ਕਹਿਣਾ, ਦੋਹਰਾ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹੋ ਜਗ ਮਾਹੇ।
ਜੋ, ਇੱਥੇ ਯਮਕ ਲਾ ਕੇ, ਨਿਜ ਪ੍ਰਭ ਮੋ ਸੋ, ਇਹ ਸੰਬੰਧਕ ਬੋਲਣਾ, ਮੋ ਸੋ ਲਮਕਾ ਕੇ ਬੋਲਣਾ, ਮੋ ਸੋ ਕਹਾ। ਜੋ ਮੈਨੂੰ ਵਾਹਿਗੁਰੂ ਜੀ ਨੇ, ਅਕਾਲ ਪੁਰਖ ਜੀ ਨੇ ਮੈਨੂੰ ਆਖਿਆ ਹੈ, ਜੋ ਨਿਜ ਪ੍ਰਭ ਮੋ ਸੋ ਕਹਾ, ਜੋ ਮੈਨੂੰ ਹੁਕਮ ਕੀਤਾ, ਸੋ ਕਹਿਓ, ਇਹ ਕਹਿਓ ਬੋਲਣਾ ਹੈ। ਇਹ ਕਈਆਂ ਨੇ ਕਹਿਓ, ਹਾਹੇ ਕਨੌੜੇ ਦੇ ਨਾਲ ਬਿੰਦੀ ਛਾਪੀ ਹੈ, ਪਰ ਬਿੰਦੀ ਤੋਂ ਰਹਿਤ ਮੁੱਖ ਪਾਠ ਹੈ। ਸੋ ਕਹਿਓ ਜਗ ਮਾਹਿ। ਉਹੀ ਮਹਾਰਾਜ ਕਹਿੰਦੇ ਅਸੀਂ ਸੰਸਾਰ ਵਿੱਚ ਕਹਾਂਗੇ ਜੋ ਵਾਹਿਗੁਰੂ ਨੇ ਕਿਹਾ।
ਜੋ ਤਿਹ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ।
ਜੋ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਗੇ, ਉਹ ਦੇਵਲੋਕ ਨੂੰ, ਬੈਕੁੰਠ ਧਾਮ ਨੂੰ ਚਲੇ ਜਾਣਗੇ, ਵਾਹਿਗੁਰੂ ਦੇ ਘਰ ਚਲੇ ਜਾਣਗੇ। ਜੋ ਤਿਹ ਪ੍ਰਭ ਕੋ ਧਿਆਏ ਹੈ, ਇਹ ਹੈ ਪਦ ਹੀ ਮੁੱਖ ਸੁੱਧ ਹੈ। ਕਈਆਂ ਨੇ ਹੈ ਛਾਪਿਆ ਬਿੰਦੀ ਦੇ ਨਾਲ, ਉਹ ਦੂਸਰਾ ਪਾਠ ਹੈ। ਜੋ ਤਿਹ ਪ੍ਰਭ ਕੋ ਧਿਆਏ ਹੈ, ਅੰਤ, ਇੱਥੇ ਯਮਕ ਲਾ ਕੇ, ਸੁਰਗ ਕੋ ਜਾਹੇ। ਜਾਹੇ ਪਾਠ ਮੁੱਖ ਪਾਠ ਹੈ। ਜਾਹੇ, ਹਾਹੇ ਦੇ ਸਿਹਾਰੀ ਦੇ ਨਾਲ ਜਿਹੜੀ ਬਿੰਦੀ ਹੈ, ਉਹ ਦੂਸਰਾ ਪਾਠ ਹੈ। ਜੋ ਤਿਹ ਪ੍ਰਭ ਕੋ ਧਿਆਏ ਹੈ, ਅੰਤ ਸੁਰਗ ਕੋ ਜਾਹੇ।
ਦੋਹਰਾ। ਹਰ ਹਰ ਜਨ ਦੁਈ ਏਕ ਹੈ।
ਹਰ ਪਦ ਤੇ ਥੋੜ੍ਹਾ ਜਿਹਾ ਠਹਿਰਾਅ ਦੇ ਕੇ ਹਰ ਹਰ ਜਨ ਇਸ ਤਰ੍ਹਾਂ ਬੋਲਣਾ, ਹਰ ਹਰ ਜਨ ਨਹੀਂ ਕਹਿਣਾ। ਹਰ ਹਰ ਜਨ, ਵਾਹਿਗੁਰੂ ਤੇ ਹਰੀ ਦੇ ਜਨ, ਵਾਹਿਗੁਰੂ ਦੇ ਪਿਆਰੇ, ਯਾਨੀ ਸੰਤ, ਮਹਾਂਪੁਰਸ਼, ਸਾਧੂ, ਦੁਈ ਏਕ ਹੈ, ਦੋਵੇਂ ਇੱਕੋ ਰੂਪ ਹਨ। ਸੰਤ ਹੀ ਸੱਤ ਹੈ। ਸੰਤ ਪਦ ਦੇ ਉੱਤੇ ਟਿੱਪੀ ਹੈ, ਟਿੱਪੀ ਨੂੰ ਪੁੱਠਾ ਕਰ ਦੋ, ਫਿਰ ਬਣ ਜਾਂਦਾ ਸੱਤ। ਸੰਤ ਰਾਮ ਹੈ ਏਕੋ। ਇਸ ਕਰਕੇ ਸੰਤ ਹੀ ਸੱਤ ਹੈ, ਸੱਤ ਹੀ ਸੰਤ ਹੈ। ਹਰ ਹਰ ਜਨ ਦੁਈ ਏਕ ਹੈ, ਇਸ ਤਰ੍ਹਾਂ ਬੋਲਣਾ, ਦੁਈ ਬੋਲਣਾ, ਦੋਈ ਨਹੀਂ ਕਹਿਣਾ।
ਬਿਬ ਵਿਚਾਰ ਕਛ ਨਾਹੇ।
ਬਿਬ, ਇਹ ਬਿਬ ਬੋਲਣਾ ਹੈ। ਬਿਬ ਦੂਜੀ, ਵਿਚਾਰ ਕਛ ਨਾਹੇ, ਹੋਰ ਦੂਸਰੀ ਵਿਚਾਰ ਹੀ ਕੋਈ ਨਹੀਂ ਹੈ। ਇਸ ਕਰਕੇ ਬਿਬ ਵਿਚਾਰ ਕਛ ਨਾਹੇ।
ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ।
ਜਿਵੇਂ ਜਲ ਤੇ ਉਪਜ ਤਰੰਗ ਜਿਉ, ਜਲ ਤੇ ਇਕੱਠਾ ਨਹੀਂ ਬੋਲਣਾ। ਜਿਵੇਂ ਪਾਣੀ ਤੋਂ ਤਰੰਗਾਂ ਪੈਦੀਆਂ ਹੁੰਦੀਆਂ, ਫਿਰ ਪਾਣੀ ਤੇ ਸਮਾ ਜਾਂਦੀਆਂ। ਸਾਧੂ ਵੀ ਇਸ ਤਰ੍ਹਾਂ ਨਿੱਤ ਅਵਤਾਰ ਹੁੰਦੇ ਐ, ਸੰਸਾਰ ਦਾ ਭਲਾ ਕਰਨ ਵਾਸਤੇ ਆਉਂਦੇ ਐ, ਜਨਮ ਮਰਨ ਵਿੱਚ ਹੁੰਦੇ ਨਹੀਂ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਫੇਰ ਵਾਹਿਗੁਰੂ ਵਿੱਚ ਅਭੇਦ ਹੋ ਜਾਂਦੇ ਆ। ਇਸ ਕਰਕੇ ਜਲ ਤੇ ਉਪਜ ਤਰੰਗ ਜਿਉ, ਇੱਥੇ ਵਿਸਰਾਮ, ਜਲ ਹੀ ਬਿਖੈ ਸਮਾਹੇ।
ਦੋਹਰਾ। ਜਬ ਆਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ।
ਜਬ ਆਇਸ ਪ੍ਰਭ ਕੋ ਭਇਓ, ਇੱਥੇ ਵਿਸਰਾਮ, ਜਨਮ ਧਰਾ ਜਗ ਆਏ।
ਅਬ ਮੈਂ ਕਥਾ ਸੰਖੇਪ ਤੇ, ਸਭਹੂੰ ਕਹਿਤ ਸੁਨਾਏ।
ਇਹ ਸੰਖੇਪ, ਸੰਖੇਪ ਤੇ ਇਹ ਪਾਠ ਦੀ ਮਿਹਨਤ ਕਰਨੀ ਹੈ, ਸੰਖੇਪ ਤੇ ਨਹੀਂ ਬੋਲਣਾ। ਪਹਿਲਾ ਹੈ ਸੱਸੇ ਉੱਤੇ ਟਿੱਪੀ, ਸੰਖੇਪ ਬੋਲੋ, ਫਿਰ ਨਾਲ ਬੋਲਣਾ ਤੇ, ਸੰਖੇਪ ਤੇ, ਇਸ ਤਰ੍ਹਾਂ ਬੋਲਣਾ ਹੈ। ਅਬ ਮੈਂ ਕਥਾ ਸੰਖੇਪ ਤੇ ਸਭਹੂੰ ਕਹਿਤ ਸੁਨਾਏ। ਹੁਣ ਮਹਾਰਾਜ ਕਹਿੰਦੇ, ਮੈਂ ਆਪਣੀ ਜਿਹੜੀ ਕਥਾ ਹੈ, ਅਵਤਾਰ ਦੀ ਕਥਾ, ਪੂਰਬ ਜਨਮ ਦੀ ਕਥਾ, ਉਹ ਸੰਖੇਪ ਨਾਲ ਸਾਰਿਆਂ ਨੂੰ ਸੁਣਾ ਕੇ ਦੱਸਦਾ ਹਾਂ। ਜਬ ਆਇਸ ਪ੍ਰਭ ਕੋ ਭਇਓ ਜਨਮਤ ਰਾਜਾ ਗਾਏ। ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਹੋਇਆ ਤੇ ਮਹਾਰਾਜ ਕਹਿੰਦੇ, ਅਸੀਂ ਤਾਂ ਸੰਸਾਰ ਵਿੱਚ ਆਏ ਹਾਂ, ਅਵਤਾਰ ਧਾਰਨ ਕੀਤਾ ਹੈ। ਹੁਣ ਮੇਰੀ ਵੀ ਕਥਾ ਸੁਣੋ ਕਿ ਪਿਛਲੇ ਜਨਮ ਦੀ ਕਥਾ ਅਤੇ ਅਸੀਂ ਕੀ ਕਰਨਾ ਹੈ। ਅਬ ਮੈਂ ਕਥਾ ਸੰਖੇਪ ਤੇ ਸਭਹੂੰ ਕਹਿਤ ਸੁਨਾਏ।
ਕਬ ਬਾਚ ਦੋਹਰਾ।
ਇਹ ਵੀ ਕਈਆਂ ਨੇ ਕਬਿਓ ਬਾਚ ਪਾਠ ਛਾਪਿਆ ਹੈ। ਕਬ ਬਾਚ ਦੋਹਰਾ, ਬਾਚ ਦੋਹਰਾ ਇਕੱਠਾ ਨਹੀਂ ਬੋਲਣਾ, ਕਬ ਬਾਚ ਫਿਰ ਬੋਲਣਾ ਦੋਹਰਾ।
ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ।
ਇਹ ਠਾਢ ਢੱਡੇ ਦੇ ਨਾਲ ਬੋਲਣਾ, ਕਿਤੇ ਠਾਂਡ ਨਹੀਂ ਕਹਿਣਾ, ਇਹ ਠੰਡ ਦਾ ਵਾਚਕ ਨਹੀਂ ਹੈ। ਠਾਢ ਸੰਸਕ੍ਰਿਤ ਦਾ ਪਦ ਹੈ, ਖੜੇ ਹੋਣ ਦਾ ਵਾਚਕ ਹੈ। ਸਨਮੁਖ ਖੜੇ ਹੈ ਵਾਹਿਗੁਰੂ ਜੀ ਦੇ। ਠਾਢ ਭਇਓ ਮੈਂ ਜੋਰ ਕਰ, ਇੱਥੇ ਵਿਸਰਾਮ, ਬਚਨ ਕਹਾ ਸਿਰ ਨਿਆਏ।
ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ।
ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ। ਖਾਲਸਾ ਪੰਥ ਸੰਸਾਰ ਵਿੱਚ ਤਾਂ ਹੀ ਮਹਾਰਾਜ ਪ੍ਰਚਲਿਤ ਹੋਏਗਾ, ਚੜ੍ਹਦੀ ਕਲਾ 'ਚ ਹੋਏਗਾ, ਜੇ ਵਾਹਿਗੁਰੂ ਜੀ ਦੀ ਤੁਸੀਂ ਸਹਾਇਤਾ ਕਰੋਗੇ। ਇਹ ਅਰਦਾਸ ਕੀਤੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਵਾਹਿਗੁਰੂ ਦੇ ਸਨਮੁਖ ਖੜੇ ਹੋ ਕੇ। ਤੇ ਵਾਹਿਗੁਰੂ ਨੇ ਕਿਹਾ ਸੀ ਨਾ ਵੀ ਇੱਕ ਪੰਥ ਚਲਾਓ ਤੁਸੀਂ, ਤੇ ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਯਾਹੀ ਕਾਜ ਧਰਾ ਹਮ ਜਨਮੰ, ਸਮਝ ਲੇਹੁ ਸਾਧੂ ਸਭ ਮਨਮੰ। ਤਿੰਨ ਕੰਮ ਕਰਨ ਆਏ ਮਹਾਰਾਜ, ਧਰਮ ਚਲਾਵਨ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚੱਲੈ ਤਬ ਜਗਤ ਮੈਂ, ਮੈਂ ਬੋਲਣਾ ਹੈ। ਜਬ, ਇੱਥੇ ਯਮਕ ਲਾ ਕੇ, ਤੁਮ ਕਰਹੁ ਸਹਾਇ।
ਦੋਹਰਾ। ਜੇ ਜੇ ਤੁਮਰੇ ਧਿਆਨ ਕੋ, ਨਿਤ ਉਠ ਧਿਐ ਹੈ ਸੰਤ।
ਇਹ ਧਿਐ, ਪਹਿਲਾਂ ਮਿਹਨਤ ਕਰਨੀ ਹੈ, ਧੱਦੇ ਸਿਹਾਰੀ ਐੜੇ ਦੁਲਾਵਾਂ ਨਾਲ ਬਿੰਦੀ, ਧਿਐ ਹੈ, ਇਸ ਕਰਕੇ ਧਿਆਏ ਹੈ ਨਹੀਂ ਬੋਲਣਾ। ਜੇ ਜੇ ਤੁਮਰੇ ਧਿਆਨ ਕੋ, ਇੱਥੇ ਵਿਸਰਾਮ, ਨਿਤ ਉਠ ਧਿਐ ਹੈ ਸੰਤ।
ਅੰਤ ਲਹਿਗੇ ਮੁਕਤ ਫਲ, ਪਾਵਹਿਗੇ ਭਗਵੰਤ।
ਅੰਤ ਲਹੈਗੇ, ਕਈਆਂ ਨੇ ਬਿੰਦੀ ਨਾਲ ਪਾਠ ਛਾਪਿਆ, ਲਹੈਂਗੇ, ਇਹ ਬਿੰਦੀ ਤੋਂ ਰਹਿਤ ਪਾਠ ਸ਼ੁੱਧ ਹੈ। ਅੰਤ ਲਹੈਗੇ ਮੁਕਤ ਫਲ, ਪਾਵਹਿਗੇ ਭਗਵੰਤ। ਅੰਮ੍ਰਿਤ ਵੇਲੇ ਦੀ ਮਹਿਮਾ ਇਸ ਦੋਹਰੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕਥਨ ਕੀਤੀ ਹੈ ਵੀ ਜਿਹੜੇ ਸਵੇਰੇ ਅੰਮ੍ਰਿਤ ਵੇਲੇ ਵਾਹਿਗੁਰੂ ਨੂੰ ਜਪਣਗੇ, ਵਾਹਿਗੁਰੂ ਦਾ ਧਿਆਨ ਲਾਉਣਗੇ, ਤੇ ਅੰਤ ਨੂੰ ਕੈਵਲ ਮੋਕਸ਼ ਰੂਪੀ ਫਲ ਨੂੰ ਪ੍ਰਾਪਤ ਕਰਨਗੇ, ਵਾਹਿਗੁਰੂ ਵਿੱਚ ਅਭੇਦ ਹੋ ਜਾਣਗੇ, ਵਾਹਿਗੁਰੂ ਨੂੰ ਪ੍ਰਾਪਤ ਕਰ ਲੈਣਗੇ। ਇਸ ਕਰਕੇ ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਐ ਹੈ ਸੰਤ, ਅੰਤ ਲਹੈਗੇ ਮੁਕਤ ਫਲ, ਪਾਵਹਿਗੇ ਭਗਵੰਤ।
ਦੋਹਰਾ। ਕਾਲ ਪੁਰਖ ਕੀ ਦੇਹ ਮੋ ਕੋਟਿਕ ਬਿਸ਼ਨ ਮਹੇਸ਼।
ਇਹ ਕਾਲ ਪਾਠ ਹੀ ਸ਼ੁੱਧ ਹੈ। ਕਈਆਂ ਨੇ ਨਵੀਨ ਹੁਣ ਨਾ ਕਹਿੰਦੇ ਕਾਲ ਨਹੀਂ ਚਾਹੀਦਾ, ਅਕਾਲ ਚਾਹੀਦਾ, ਤੇ ਗੁਟਕਿਆਂ 'ਚ ਵੀ ਅਕਾਲ ਛਾਪ ਦਿੱਤਾ ਹੈ। ਪਰ ਕਾਲ ਦਾ ਵੀ ਅਰਥ ਅਕਾਲ ਹੀ ਹੈ। ਕਾਲ ਪੁਰਖ ਕੀ ਦੇਹ ਮੋ ਕੋਟਿਕ ਬਿਸ਼ਨ ਮਹੇਸ਼। ਅਕਾਲ ਪੁਰਖ ਦੀ ਦੇਹ ਦੇ ਵਿੱਚ ਕਰੋੜਾਂ ਵਿਸ਼ਨੂੰ ਤੇ ਕਰੋੜਾਂ ਮਹੇਸ਼ ਹਨ, ਇੰਨੇ ਵੱਡੇ ਹਨ ਵਾਹਿਗੁਰੂ। ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋਰ ਜਲੇਸ। ਇਸ ਕਰਕੇ ਮੁੱਖ ਪਾਠ ਕਾਲ ਹੀ ਹੈ। ਕਾਲ ਪੁਰਖ ਕੀ ਦੇਹ ਮੋ, ਇੱਥੇ ਵਿਸਰਾਮ ਲਾਓ, ਕੋਟਿਕ ਬਿਸ਼ਨ ਮਹੇਸ਼।
ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋਰ ਜਲੇਸ।
ਕਈਆਂ ਨੇ ਦੋਹਰਾ ਹੀ ਕੱਟ ਦਿੱਤਾ, ਇਸ ਕਰਕੇ ਇਹ ਦੋਹਰਾ ਰਹਰਾਸਿ ਸਾਹਿਬ ਜੀ ਦੇ ਵਿੱਚ ਹੈ। ਇਸੇ ਤਰ੍ਹਾਂ ਸੁੱਧ ਪਾਠ ਹੈ। ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋਰ ਜਲੇਸ, ਸਸ ਪੋਲਾ ਬੋਲਣਾ ਹੈ।
ਦੋਹਰਾ। ਰਾਮ ਕਥਾ ਜੁਗ ਜੁਗ ਅਟਲ।
ਇਹ ਅਟਲ ਹੀ ਬੋਲਣਾ ਹੈ।
ਸਭ ਕੋਈ ਭਾਖਤ ਨੇਤ।
ਸਭ ਕੋਈ ਭਾਖਤ ਨੇਤ।
ਸੁਰਗ ਬਾਸ ਰਘੁਬਰ ਕਰਾ, ਸਗਰੀ ਪੁਰੀ ਸਮੇਤ।
ਰਘੁਬਰ ਘੱਗੇ ਦੇ ਔਂਕੜ ਹੈ। ਸੁਰਗ ਬਾਸ ਰਘੁਬਰ ਕਰਾ, ਸਗਰੀ ਪੁਰੀ ਸਮੇਤ।
ਚੌਪਈ। ਜੋ ਇਹ ਕਥਾ ਸੁਣੈ ਅਰ ਗਾਵੈ।
ਜੋ ਇਹ ਕਥਾ, ਇੱਥੇ ਵਿਸਰਾਮ, ਸੁਣੈ ਅਰ ਗਾਵੈ।
ਦੂਖ ਪਾਪ ਤਿਹ ਨਿਕਟ ਨ ਆਵੈ।
ਇਹ ਮਹਾਤਮ ਲਿਖਿਆ ਹੋਇਆ ਹੈ, ਦੂਖ ਪਾਪ ਤਿਹ ਨਿਕਟ ਨਾ ਆਵੈ। ਦੁੱਖ ਤੇ ਪਾਪ ਨੇੜੇ ਨਹੀਂ ਆਏਗਾ, ਜਿਹੜੀ ਇਹ ਕਥਾ ਨੂੰ ਸੁਣੇਗਾ ਤੇ ਗਾਏਗਾ।
ਬਿਸ਼ਨ ਭਗਤ ਕੀਏ ਫਲ ਹੋਈ।
ਬਿਸ਼ਨ ਭਗਤ ਕੀਏ, ਇਹ ਕੀਏ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਦੂਸਰਾ ਪਾਠ ਬਿਸ਼ਨ ਭਗਤ ਕੀ ਇਹ ਫਲ ਹੋਈ, ਇਸ ਤਰ੍ਹਾਂ ਇਹ ਮੁੱਖ ਪਾਠ ਹੈ, ਬਿਸ਼ਨ ਭਗਤ ਕੀਏ ਫਲ ਹੋਈ।
ਆਦ ਬਿਆਦ ਛੁਵੈ ਸਕੈ ਨ ਕੋਈ।
ਆਦ ਬਿਆਦ, ਇੱਥੇ ਵਿਸਰਾਮ, ਛੁਐ ਉਚਾਰਨ ਕਰਨਾ, ਛੱਛੇ ਔਂਕੜ ਐੜੇ ਦੁਲਾਵਾਂ ਉਚਾਰਨ ਵਾਸਤੇ, ਛੁਐ ਸਕੈ ਨਾ ਕੋਈ।
ਸੰਮਤ 1755।
ਸੰਮਤ 1755।
ਹਾੜ ਵਦੀ ਪ੍ਰਿਥਮ ਸੁਖ ਦਾਵਨ।
ਹਾੜ ਵਦੀ ਪ੍ਰਿਥਮ, ਇੱਥੇ ਵਿਸਰਾਮ ਲਾ ਦਿਓ, ਹਾੜ ਵਦੀ ਪ੍ਰਿਥਮ ਸੁਖ ਦਾਵਨ।
ਤਵ ਪ੍ਰਸਾਦ ਕਰ ਗ੍ਰੰਥ ਸੁਧਾਰਾ।
ਇਹ ਤਵ ਪ੍ਰਸਾਦ ਕਰ, ਇੱਥੇ ਵਿਸਰਾਮ ਲਾਉਣਾ ਹੈ, ਗ੍ਰੰਥ ਸੁਧਾਰਾ।
ਭੂਲ ਪਰੀ ਲਹੋ ਲੇਹੁ ਸੁਧਾਰਾ।
ਇਹ ਮੁੱਖ ਰੂਪ ਵਿੱਚ ਵਿਸਰਾਮ, ਭੂਲ ਪਰੀ ਇੱਥੇ ਵਿਸਰਾਮ, ਲਹੋ ਇੱਥੇ ਯਮਕ ਲਾ ਕੇ, ਲਹੋ ਲੇਹੋ ਇਕੱਠਾ ਨਹੀਂ ਬੋਲਣਾ, ਲਹੋ ਲੇਹੁ ਸੁਧਾਰਾ। ਭੂਲ ਪਰੀ, ਜੇ ਕਿਤੇ ਭੁੱਲ ਹੋ ਗਈ ਹੋਵੇ ਸਾਧ ਸੰਗਤ ਜੀ, ਲਹੋ ਦਾ ਅਰਥ ਹੈ ਦੇਖ ਲਿਓ ਫਿਰ ਤੁਸੀਂ, ਲੇਹੁ ਸੁਧਾਰਾ ਤੁਸੀਂ ਸੁਧਾਰ ਕਰ ਲਿਓ, ਪਰ ਭਾਵ ਦਰੁਸਤ ਕਰ ਲਿਓ। ਦੇਖੋ ਮਹਾਰਾਜ ਨਿਮਰਤਾ ਨਾਲ ਬਚਨ ਕਹਿੰਦੇ ਆ, ਭੂਲ ਪਰੀ, ਮਹਾਰਾਜ ਤੁਹਾਡੇ ਤੋਂ ਕਿੱਥੇ ਭੁੱਲ ਹੋ ਸਕਦੀ ਹੈ। ਭੂਲ ਪਰੀ ਲਹੋ ਲੇਹੁ ਸੁਧਾਰਾ।
ਦੋਹਰਾ। ਨੇਤਰ ਤੁੰਗ ਕੇ ਚਰਨ ਤਰ, ਸਤਦਰਵ ਤੀਰ ਤਰੰਗ।
ਇਹ ਤੂੰ ਨਹੀਂ ਕਹਿਣਾ, ਨੰਗਾ ਨਹੀਂ ਬੋਲਣਾ, ਤੁੰਗ, ਗੱਗਾ ਪੂਰਾ ਬੋਲਣਾ। ਨੇਤਰ ਤੁੰਗ ਕੇ ਚਰਨ ਤਰ, ਇੱਥੇ ਵਿਸਰਾਮ, ਸਤਦਰਵ ਤੀਰ ਤਰੰਗ।
ਸ੍ਰੀ ਭਗਵਤ ਪੂਰਨ ਕੀਓ, ਰਘੁਬਰ ਕਥਾ ਪ੍ਰਸੰਗ।
ਹੁਣ ਇੱਥੇ ਪਾਠ ਆਇਆ ਸ੍ਰੀ ਭਗਵਤ ਪੂਰਨ ਨੰਨੇ ਦੇ ਨਾਲ, ਤੇ ਅਗਲੇ ਦੋਹਰੇ ਦੇ ਵਿੱਚ ਪੂਰਨ ਨਾਣੇ ਦੇ ਨਾਲ ਪਾਠ ਆਏਗਾ। ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ, ਚਰਨਾਂ ਚ ਰਾਰਾ ਬੋਲਣਾ, ਪਰਸੰਗ ਬਰਾਬਰ ਦਾ ਰਾਰਾ ਨਹੀਂ ਬੋਲਣਾ।
ਸਾਧ ਅਸਾਧ ਜਾਨੋ ਨਹੀਂ, ਬਾਦ ਸੁਬਾਦ ਵਿਬਾਦ।
ਇੱਥੇ ਦੋਹਰਾ ਪਾਠ ਮਹਾਂਪੁਰਸ਼ਾਂ ਨੇ ਨਹੀਂ ਛਾਪਿਆ, ਮੁੱਖ ਰੂਪ ਦੇ ਵਿੱਚ ਦੋਹਰੇ ਪਦ ਤੋਂ ਰਹਿਤ ਹੀ ਪਾਠ ਸ਼ੁੱਧ ਹੈ। ਸਾਧ ਅਸਾਧ ਜਾਨੋ ਨਹੀਂ, ਸਾਧ ਧੱਦੇ ਦੇ ਨਾਲ, ਅਸਾਧ ਇਹ ਵੀ ਧੱਦੇ ਦੇ ਨਾਲ, ਜਾਨੋ ਨਹੀਂ ਇੱਥੇ ਵਿਸਰਾਮ, ਬਾਦ ਇਹ ਦੱਦੇ ਦੇ ਨਾਲ ਹੈ, ਫਿਰ ਸੁਬਾਦ ਇਹ ਵੀ ਦੱਦੇ ਦੇ ਨਾਲ ਹੈ, ਵਿਬਾਦ ਇਹ ਵੀ ਦੱਦੇ ਦੇ ਨਾਲ ਹੈ। ਇਸ ਕਰਕੇ ਦੱਦੇ ਧੱਦੇ ਦਾ ਖਿਆਲ ਰੱਖਣਾ ਹੈ। ਸਾਧ ਅਸਾਧ ਜਾਨੋ ਨਹੀਂ, ਬਾਦ ਸੁਬਾਦ ਵਿਬਾਦ।
ਗ੍ਰੰਥ ਸਗਲ ਪੂਰਨ ਕੀਓ, ਭਗਵਤ ਕਿਰਪਾ ਪ੍ਰਸਾਦ।
ਨਹੀਂ, ਸਗਲ ਪਾਠ ਨਹੀਂ ਹੈ, ਸਕਲ ਹੈ। ਗ੍ਰੰਥ ਸਕਲ, ਅੱਗੇ ਹੈ ਪੂਰਨ, ਇਹ ਨਾਣੇ ਦੇ ਨਾਲ ਮੁੱਖ ਪਾਠ ਹੈ। ਪਿੱਛੇ ਆਇਆ ਸੀ ਸ੍ਰੀ ਭਗਵਤ ਪੂਰਨ ਕੀਓ, ਨੰਨੇ ਨਾਲ ਹੈ। ਇੱਥੇ ਗ੍ਰੰਥ ਸਕਲ ਪੂਰਨ ਕੀਓ, ਇਹ ਮੁੱਖ ਪਾਠ ਹੈ। ਭਗਵਤ ਕਿਰਪਾ ਪ੍ਰਸਾਦ, ਇਸ ਕਰਕੇ ਧਿਆਨ ਦੇ ਨਾਲ ਇਹ ਪਾਠ ਉਚਾਰਨ ਕਰਨੇ ਨੇ।
ਸਵਈਆ ਪਾਏ।
ਇਹ ਜੋ ਸਵਈਆ ਪਦ ਹੈ, ਇਸ ਦਾ ਉਚਾਰਨ ਸਹੀ ਕਰਨਾ ਹੈ। ਜੇ ਚਰਨਾਂ 'ਚ ਵਾਵਾ ਤੇ ਯਈਏ ਕੰਨਾ ਹੋਵੇ ਤਾਂ ਉਚਾਰਨ ਹੈ ਸਵਈਆ। ਇਹ ਸੱਸੇ ਦੇ ਦੁਲਾਵਾਂ ਹੈ ਤੇ ਸੱਸੇ ਦੇ ਚਰਨਾਂ 'ਚ ਵਾਵਾ ਹੈ, ਇਹਦਾ ਉਚਾਰਨ ਕਰਨਾ ਹੈ। ਜਿਹੜੀਆਂ ਦੁਲਾਵਾਂ ਹੈ ਉਹ ਹੇਠਾਂ ਵਾਵੇ ਨੂੰ ਲੱਗ ਜਾਣਗੀਆਂ, ਸਵੈ ਈਆ, ਸਵੈਈਆ।
ਕਈ ਅੱਜ ਕੱਲ੍ਹ ਨਵੀਨ ਉਹ ਸੰਸਕ੍ਰਿਤ ਦੇ ਅਨੁਸਾਰ, ਕਿਉਂਕਿ ਸੰਸਕ੍ਰਿਤ ਵਿੱਚ ਐ ਦੁਲਾਵਾਂ ਦਾ ਉਚਾਰਨ ਐ ਕੀਤਾ ਜਾਂਦਾ ਹੈ, ਉਹ ਕਹਿੰਦੇ ਸਵਈਆ ਹੀ ਬੋਲੋ, ਪਰ ਸੰਪਰਦਾ ਭਿੰਡਰਾਂ ਦੇ ਵਿੱਚ ਸਵੈਯਾ। ਸੰਸਕ੍ਰਿਤ ਵਿੱਚ ਜਦੋਂ ਕੋਈ ਸ਼ਲੋਕ ਬੋਲੋਗੇ, ਜਿਵੇਂ ਨੈਨੰ ਛਿੰਦੰਤੀ ਸ਼ਸਤਰਾਣੀ ਨੈਨੰ ਦਹਤੀ ਪਾਵਕः, ਨਾ ਚੈਨੰ ਕਲੇਦਯੰਤਿਆਪੋ ਨਾ ਸ਼ੋਸ਼ਯਤੀ ਮਾਰੁਤः। ਬੜਾ ਸੰਪਰਦਾ ਦੇ ਵਿੱਚ ਪ੍ਰਸਿੱਧ ਇਹ ਸ਼ਲੋਕ ਭਗਵਤ ਗੀਤਾ ਦਾ, ਸਾਰੇ ਵਿਦਵਾਨ ਮਹਾਂਪੁਰਸ਼ ਬੋਲਦੇ ਹਨ। ਉੱਥੇ ਨੈਨਮ ਨਹੀਂ ਕਹਿਣਾ, ਐ ਬੋਲਣਾ। ਨੈਨੰ ਛਿੰਦੰਤੀ ਸ਼ਸਤਰਾਣੀ ਨੈਨੰ ਦਹਤੀ ਪਾਵਕः, ਨਾ ਚੈਨੰ ਕਲੇਦਯੰਤਿਆਪੋ ਨਾ ਸ਼ੋਸ਼ਯਤੀ ਮਾਰੁਤः। ਇਸ ਕਰਕੇ ਸੰਪਰਦਾ ਦੇ ਵਿੱਚ ਇਸ ਦਾ ਉਚਾਰਨ ਸਵੈਯਾ ਹੀ ਕਰਾਇਆ ਜਾਂਦਾ ਹੈ। ਇੱਕ ਉਚਾਰਨ ਹੈ ਸਵਈਆ, ਇੱਕ ਹੈ ਸਵੈਯਾ। ਇੱਥੇ ਸਵੈਯਾ ਉਚਾਰਨ ਕਰਨਾ ਹੈ।
ਪਾਏ ਗਏ ਜਬ ਤੇ ਤੁਮਰੇ।
ਇਹ ਪਾਏ ਬਿੰਦੀ ਤੋਂ ਰਹਿਤ ਮੁੱਖ ਪਾਠ ਹੈ, ਕਈਆਂ ਨੇ ਬਿੰਦੀ ਨਾਲ ਛਾਪਿਆ। ਮੁੱਖ ਪਾਠ ਪਾਏ ਗਏ, ਗਏ ਨਹੀਂ ਕਹਿਣਾ, ਪਾਏ ਗਏ ਜਬ ਤੇ ਤੁਮਰੇ।
ਤਬ ਤੇ ਕੋਊ ਆਖ ਤਰੇ ਨਹੀਂ ਆਨਿਓ।
ਆਖ ਬਿੰਦੀ ਤੋਂ ਰਹਿਤ ਮੁੱਖ ਪਾਠ ਹੈ। ਤਬ ਤੇ ਕੋਊ ਆਖ ਤਰੇ, ਇਹ ਤਰੈ ਨਹੀਂ ਬੋਲਣਾ, ਆਖ ਤਰੇ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ।
ਰਾਮ ਰਹੀਮ ਪੁਰਾਨ ਔਂਕੜ ਦੇ ਨਾਲ, ਕੁਰਾਨ ਔਂਕੜ ਦੇ ਨਾਲ ਬੋਲਣਾ ਹੈ। ਅਨੇਕ ਕਹੈ ਮਤ, ਇਹ ਅਨੇਕ ਕਹੈ ਮਤ ਏਕ ਨਾ ਮਾਨਿਓ, ਇਸ ਤਰ੍ਹਾਂ ਉਚਾਰਨ ਕਰਨਾ ਹੈ।
ਸਿਮਰਤ ਸ਼ਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸਿਮਰਤ, ਇਹ ਕੱਸ ਕੇ ਬੋਲਣਾ ਹੈ, ਉੱਤੇ ਟਿੱਪੀ ਲੱਗੀ ਹੈ। ਸਿਮਰਤ ਸ਼ਾਸਤਰ ਵੇਦ ਸਭੈ, ਬੱਬੇ ਦੇ ਨਾਲ ਪਾਠ ਹੈ, ਸਭੈ ਨਹੀਂ ਕਹਿਣਾ। ਬਹੁ ਭੇਦ ਕਹੈ, ਇਹ ਕਹੈ ਪਾਠ ਹੀ ਮੁੱਖ ਹੈ, ਕਈਆਂ ਨੇ ਕਹੈ ਹਾਹੇ ਦੇ ਦੁਲਾਵਾਂ ਦੇ ਨਾਲ ਬਿੰਦੀ ਛਾਪੀ ਆ, ਦੂਸਰਾ ਪਾਠ ਹੈ। ਬਹੁ ਭੇਦ ਕਹੈ ਹਮ ਏਕ ਨਾ ਜਾਣਿਓ, ਇਸ ਤਰ੍ਹਾਂ ਬੋਲਣਾ ਹੈ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਇੱਥੇ ਵਿਸਰਾਮ। ਇਹ ਵੀ ਮੈਨਾ ਨਹੀਂ ਕਹਿਣਾ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ, ਇਸ ਤਰ੍ਹਾਂ ਉਚਾਰਨ ਕਰਨਾ। ਮੈਨਾ ਪੰਛੀ ਦਾ ਵਾਚਕ ਹੈ।
ਦੋਹਰਾ। ਸਗਲ ਦੁਆਰ ਕੋ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਂਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ।
ਇਹ ਦੋਹਰਾ ਸੁੱਧ ਬੋਲਣਾ, ਸਗਲ ਦੁਆਰ ਵਾਵਾ ਨਹੀਂ ਬੋਲਣਾ, ਦੁਆਰ ਕਉ ਛਾਡ ਕੈ ਗਹਿਓ ਬੋਲਣਾ, ਇਹ ਯਾਦ ਰੱਖਣਾ। ਆਮ ਸੰਗਤਾਂ ਗਇਓ ਕਹਿ ਜਾਂਦੀਆਂ, ਗਇਓ ਦਾ ਅਰਥ ਹੈ ਚਲੇ ਗਿਆ, ਗਹਿਓ ਦਾ ਅਰਥ ਹੈ ਪਕੜ ਲਿਆ। ਮਹਾਰਾਜ ਸਾਰੇ ਦਰਵਾਜ਼ੇ ਛੱਡ ਦਿੱਤੇ, ਹੋਰ ਜਿਹੜੇ ਦੇਵੀ ਦੇਵਤੇ ਹੋਰ ਸਾਰੇ ਕੁਝ ਸਭ ਪਾਸੇ ਛੱਡ ਦਿੱਤਾ ਹੈ ਮਹਾਰਾਜ। ਗਹਿਓ ਤੁਹਾਰੋ ਦੁਆਰ, ਤੁਹਾਡਾ ਦਰ ਪਕੜ ਲਿਆ ਹੈ ਮਹਾਰਾਜ ਜੀ। ਹੁਣ ਬਾਂਹਿ ਗਹੇ ਕੀ ਲਾਜ ਅਸ, ਹੁਣ ਅਕਾਲ ਪੁਰਖ ਜੀ ਮੇਰੀ ਬਾਂਹ ਫੜੇ ਦੀ ਮਹਾਰਾਜ, ਆਪ ਜੀ ਨੂੰ ਹੀ ਲਾਜ ਹੈ, ਮੈਂ ਤਾਂ ਮਹਾਰਾਜ ਦਾਸ ਹਾਂ, ਆਪ ਜੀ ਦਾ ਨਿਮਾਣਾ ਸੇਵਕ ਹਾਂ। ਇਸ ਕਰਕੇ ਇਹ ਨਹੀਂ ਕਹਿਣਾ ਵੀ ਸਾਰੇ ਦਰਵਾਜ਼ੇ ਛੱਡ ਦਿੱਤੇ, ਤੁਹਾਡਾ ਵੀ ਗਿਆ, ਤੇ ਫੇਰ ਕਿੱਦਾਂ ਫੜੋਗੇ ਵੀ ਦਰਵਾਜ਼ਾ? ਇਸ ਕਰਕੇ ਵਾਹਿਗੁਰੂ ਦਾ ਦਰਵਾਜ਼ਾ ਗਹਿਓ ਕੀ ਗ੍ਰਹਿਣ ਕਰ ਲਿਆ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦੁਆਰ। ਬਾਂਹਿ ਗਹੇ, ਗਏ ਨਹੀਂ ਕਹਿਣਾ ਇੱਥੇ ਵੀ, ਬਾਂਹਿ ਗਹੇ ਕੀ ਲਾਜ ਅਸ, ਅਸ ਪੋਲਾ, ਗੋਬਿੰਦ ਦਾਸ ਤੁਹਾਰ, ਇਸ ਤਰ੍ਹਾਂ ਬੋਲਣਾ ਹੈ।